ਮੈਨੂੰ ਪੰਜ ਸੌ ਰੁਪਇਆ ਦੇਈ।
ਪੰਜ ਸੌ ਤਾਂ ਦੇ ਦੇਣੀ ਆ। ਮੂੰਹ ਕਾਹਤੇ? ਹਾਏ ਹਾਏ, ਬਾਂਹ ਆ ਕੀ ਹੋ ਗਿਆ?
ਕੁਛ ਨਹੀਂ, ਕੁਛ ਨਹੀਂ ਪੁੱਤੇ, ਤਾਂ ਕੁਛ ਨਹੀਂ।
ਇਹ ਤਾਂ ਸੱਟਾਂ ਵੱਜੀਆਂ ਨੇ ਤੁਹਾਡੇ।
ਇਹ ਤੇ ਗਿਰ ਗਈ ਤੀ ਮੈਂ।
ਦੇਖਾ ਅੱਖ।
ਗਿਰ।
ਹਾਏ ਆਂਟੀ, ਅੱਖ ਤੇ ਕੀ ਹੋ ਗਿਆ? ਦੇਖੋ।
ਕੁਛ ਨਹੀਂ ਪੁੱਤ, ਕੁਛ ਨਹੀਂ, ਗਿਰ ਗਈ ਤੀ ਬੱਚੇ।
ਹਾਏ ਹਾਏ, ਅੱਖ ਗਿਰੇ ਹੋਏ ਤੇ ਕੋਈ ਸੱਟ ਨਹੀਂ, ਇਹ ਤਾਂ ਤੁਹਾਨੂੰ ਮਾਰਿਆ ਹੋਇਆ।
ਹਾਂ ਪੁੱਤ।
ਅੰਕਲ ਜੀ ਸਮਝਦੇ ਨਹੀਂ ਹੈਗੇ, ਪਤਾ ਨਹੀਂ ਕਿਉਂ, ਸਾਰੀ ਜ਼ਿੰਦਗੀ ਹੋ ਗਈ ਦੱਸ।
ਬਸ ਪੁੱਤ।
ਮੈਂ ਕੋਈ ਨਾ ਪੰਜ ਸੌ ਰੁਪਏ ਦੇ ਦਿੰਨੀ ਆ ਤੁਸੀਂ।
ਹਾਂ, ਮੈਨੂੰ ਪੈਸੇ ਦੇ ਦੇ।
ਮੈਂ ਲਿਆ ਕੇ ਦਿੰਨੀ ਆ ਤੁਹਾਨੂੰ।
ਠੀਕ।
ਲਓ ਆਂਟੀ, ਆ ਦਵਾਈ ਲੈ ਲਓ।
ਹਾਂ, ਮੈਂ ਦਵਾਈ ਲਿਆਵਾਂ ਪੁੱਤ।
ਤੁਹਾਡਾ ਤਾਂ ਹਰ ਮਹੀਨੇ ਦਾ ਹੀ ਕੰਮ ਹੋ ਗਿਆ ਦੱਸ।
ਕਿਆ ਕਰਾਂ?
ਚੱਲ ਕੋਈ ਨਾ, ਦਵਾਈ ਲੈ ਲਓ।
ਚੰਗਾ ਪੁੱਤ, ਚੰਗਾ ਬੱਚੇ, ਜਿਉਂਦੀ ਰਹਿ।
ਕੀ ਹੋ ਗਿਆ ਆਂਟੀ ਯਾਰੀ ਦੀ ਹੁੰਦੀ?
ਆਂਟੀ ਦਾ ਵਿਚਾਰੀ ਦਾ ਹਰ ਮਹੀਨੇ ਦਾ ਕੰਮ ਆ।
ਨਹੀਂ।
ਅੰਕਲ ਨੇ ਫਿਰ ਹੱਥ ਚੱਕੇ ਉਹਦੇ ਉੱਪਰ।
ਹੱਥ ਦਾ ਚੱਕਿਆ, ਫਿਰ ਤੂੰ ਉਹਨੂੰ ਸਮਝਾ ਤਾਂ ਦਿੰਦੀ ਵੀ ਹੁਣ ਤਾਂ ਕਾਨੂੰਨ ਦਾ ਸਹਾਰਾ ਲੈ ਲੈ।
ਹਨਾ, ਉਸ ਉਮਰ ਦੇ ਵਿੱਚ ਲੈਂਦੀ ਜਦੋਂ ਛੱਡ ਕੇ ਜਾ ਸਕਦੇ ਸੀ।
ਨਹੀਂ, ਹੁਣ ਕਿ ਛੱਡ ਕੇ ਚਲੀ ਜਾਵੇ।
ਹੁਣ ਛੱਡ ਕੇ ਉਮਰ ਜਾਣ ਦੀ ਹੈਗੀ ਹੈ ਪਹਿਲਾਂ? ਬਾਲ ਬੱਚੇ ਨੇ ਉਹਦੇ, ਪੜ੍ਹਾ ਤੇ ਲਿਖਾ ਤੇ। ਪਰ ਕੀ ਕਰੀਏ, ਕੁੜੀਆਂ ਨਾ ਇਸ ਗੱਲ ਪਿੱਛੇ ਜ਼ਿਆਦਾ ਕੱਟਦੀਆਂ ਨੇ ਜਦੋਂ ਉਹਨਾਂ ਨੂੰ ਇਹ ਕਿਹਾ ਜਾਂਦਾ ਵੀ ਕਦੇ ਲੜ ਕੇ ਨਾ ਆਈ, ਹੱਸ ਕੇ ਜੀ ਸਦਕੇ ਆ ਜੀ। ਮੈਂ ਉਹਨੂੰ ਕੀ ਕਹਿੰਦੀ, ਅਸਲ ਵਿੱਚ ਚਾਹੀਦਾ ਤਾਂ ਉਹਨੂੰ ਆ ਜਿਹੜਾ ਵਿਆਹ ਕੇ ਲੈ ਕੇ ਆਇਆ। ਇਹ ਤਾਂ ਸੋਚੇ ਵੀ ਜਿਹੇ ਜਿਹੀ ਜਨਾਨੀ ਕੁੱਟ ਲਈ, ਉਹ ਜੀ ਕੰਧ ਕੁੱਟ ਲਈ। ਹੱਥ ਚੱਕਣ ਵਾਲਾ ਤਾਂ ਦਰਿੰਦਾ ਹੁੰਦਾ।
ਪਰ ਪ੍ਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ।
ਪਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ, ਉਹ ਇਨਸਾਫ ਇੱਥੇ ਹੀ ਕਰਦਾ ਹੈ। ਜੇ ਆਪਾਂ ਆਪਣੀਆਂ ਧੀਆਂ ਵਾਸਤੇ ਇਹ ਸੋਚਦੇ ਹਾਂ ਵੀ ਸਾਡੀ ਧੀ ਨੂੰ ਕੋਈ ਹੱਥ ਨਾ ਲਾਵੇ, ਤਾਂ ਜਿਹੜੀ ਵਿਆਹ ਕੇ ਲੈ ਕੇ ਉਹ ਵੀ ਤਾਂ ਕਿਸੇ ਦੀ ਧੀ ਹੁੰਦੀ ਆ।